ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਅੱਜ ਹੈਗੇ ਜੀ 1 ਦਸੰਬਰ ਤੇ ਅੱਜ ਹੈਗਾ ਮੇਰੀ ਭਾਣਜੀ ਦਾ ਜਨਮ ਦਿਨ, ਜੈਸਮੀਨ ਦਾ। ਜੈਸਮੀਨ, ਹੈਪੀ ਬਰਥਡੇ ਪੁੱਤ ਟੂ you. ਪਰਮਾਤਮਾ ਤੇਰੀ ਲੰਬੀ ਲੰਬੀ ਉਮਰ ਕਰੇ, ਤੈਨੂੰ ਤਰੱਕੀਆਂ ਬਖਸ਼ੇ, ਹਰ ਇੱਕ ਇੱਛਾ ਤੇਰੀ ਪੂਰੀ ਹੋਵੇ, ਚੜ੍ਹਦੀ ਕਲਾ 'ਚ ਰਵੇਂ ਜੀ। ਜੇ ਮੇਰਾ ਬਲੌਗ ਦੇਖਦੀ ਆ ਤਾਂ ਮੇਰੇ ਵੱਲੋਂ ਫਿਰ ਤੋਂ ਹੈਪੀ ਬਰਥਡੇ ਟੂ you. ਤੁਸੀਂ ਵੀ ਸਾਰੇ ਜਾਣੇ ਜਿਹੜੇ ਜਿਹੜੇ ਮੇਰੇ ਬਲੌਗ ਦੇਖਦੇ ਆ ਤੇ ਜੈਸਮੀਨ ਨੂੰ ਬਰਥਡੇ ਵਿਸ਼ ਜ਼ਰੂਰ ਕਰਿਓ ਜੀ। ਤੇ ਰਾਤ ਜੀ ਬਹੁਤ ਮੀਂਹ ਆਇਆ ਤੇ ਹੁਣ ਜੀ ਹਵਾ ਚੱਲ ਰਹੀ ਆ ਤੇ ਰਾਤ ਨਾ ਸਾਰੀ ਰਾਤ ਲਾਈਟ ਆਈ ਆ। ਚਲੋ ਹਵਾ ਚੱਲਦੀ ਆ ਨਾ ਵਧੀਆ, ਹੁਣ ਇਹ ਸਾਰੀ ਨਾ ਸੁੱਕ ਜੂਗੀ ਧਰਤੀ ਹੈ ਨਾ। ਮੀਂਹ ਤਾਂ ਬਹੁਤ ਆਇਆ ਤੇ ਹਵਾ ਹੁਣ ਚੱਲਦੀ, ਚਲੋ ਹਵਾ ਨਾਲ ਨਾ ਸੁੱਕ ਪੁੱਕਾ ਜਿਹਾ ਤਾਂ ਹੋ ਜੂਗਾ ਨਾ। ਤੇ ਬਾਕੀ ਹੈ ਨਾ ਜਿਨ੍ਹਾਂ ਦੇ ਹੜ੍ਹ ਆ ਗਏ, ਉੱਧਰ ਪਾਣੀ ਇੰਨਾ ਹੈ ਨਾ, ਕਿੰਨਾ ਬੁਰਾ ਹਾਲ ਆ ਨਾ। ਪਰਮਾਤਮਾ ਹੈ ਨਾ ਬਸ ਕਰੋ, ਸਾਰੇ ਜਾਣੇ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਹੁਣ ਬਖਸ਼ ਦਿਓ ਹੈ ਨਾ। ਤੇ ਆਹ ਫੁੱਲ ਵੀ ਦੇਖੋ ਜੀ, ਮੀਂਹ ਹਨੇਰੀ 'ਚ ਇਹ ਵੀ ਖਿੜਦੇ ਆ ਜੀ ਉਦੋਂ ਹੀ ਹੈ ਨਾ। ਹਰ ਇੱਕ ਦੇਖ ਲਓ ਨਾ, ਇਹਨਾਂ ਦਾ ਵੀ ਮੌਸਮ ਆ ਨਾ, ਕਈ ਦਰਖਤ ਇੱਦਾਂ ਦੇ ਆ ਨਾ, ਫੁੱਲ ਬੂਟੇ ਜਿਹੜੇ ਮੀਂਹ ਹਨੇਰੀ 'ਚ ਹੀ ਹਰੇ ਹੁੰਦੇ ਆ ਨਾ ਤੇ ਫੁੱਲ ਵਗੈਰਾ ਦਿੰਦੇ, ਜਿਵੇਂ ਦੁਪਹਿਰ ਖਿੜੀ। ਦੇਖੋ ਜੀ, ਮੀਂਹ ਫੇਰ ਆ ਗਿਆ ਹਨਾ, ਪਤਾ ਨਹੀਂ ਰੱਬ ਵੀ ਕੀ ਚਾਹੁੰਦਾ ਵਾ ਨਾ। ਰੱਬ ਵੀ ਨਾ ਲੋਕਾਂ ਵਰਗਾ ਬਣ ਗਿਆ ਹੁਣ। ਕਹਿੰਦੇ ਹੁੰਦੇ ਨਾ, ਲੋਕ ਵੀ ਨਹੀਂ ਹਟਦੇ ਕੁਦਰਤ ਨਾਲ ਛੇੜਛਾੜ ਕਰਨੋਂ, ਤੇ ਫਿਰ ਜਦੋਂ ਪਤਾ ਹੀ ਹੈ ਨਾ ਕੁਦਰਤ ਆਪਣਾ ਕਹਿਰ ਦਿਖਾਉਂਦੀ ਹੈ ਨਾ। ਕਹਿੰਦੇ ਹੁੰਦੇ ਕਰਨ ਵਾਲਾ ਇੱਕ ਹੁੰਦਾ ਤੇ ਇਹਨਾਂ ਲਪੇਟ 'ਚ ਸਾਰੇ ਆ ਜਾਂਦੇ ਆ ਨਾ। ਇਸ ਕਰਕੇ ਕਹਿੰਦੇ ਆ ਨਾ, ਕੁਦਰਤ ਨਾਲ ਕਦੇ ਵੀ ਛੇੜਛਾੜ ਨਹੀਂ ਕਰਨੀ ਚਾਹੀਦੀ ਹੈ ਨਾ। ਦੇਖੋ ਜੀ, ਹੁਣ ਕੁਦਰਤ ਨੇ ਆਪਣਾ ਰੰਗ ਦਿਖਾਇਆ ਤੇ ਕਿੰਨਾ ਹੁਣ ਸਾਰਿਆਂ ਦਾ ਬੁਰਾ ਹਾਲ ਆ ਨਾ, ਮੀਂਹ ਨਹੀਂ ਹਟਦਾ। ਇਹ ਹੜ੍ਹ ਜਿਹੜੇ ਇੱਕ ਪਾਸੇ ਆ, ਮੀਂਹ ਉੱਤੋਂ ਦੀ ਮੀਂਹ ਹੈ ਨਾ, ਜਿੰਨਾ ਵਿਚਾਰੇ ਕੱਚੇ ਘਰਾਂ 'ਚ ਰਹਿੰਦੇ ਨੇ, ਜਾਂ ਛੱਤਾਂ 'ਤੇ ਰਹਿੰਦੇ ਨੇ, ਉਹਨਾਂ ਦਾ ਕਿੰਨਾ ਬੁਰਾ ਹਾਲ ਆ ਵਿਚਾਰਿਆਂ ਦਾ ਨਾ। ਬਸ ਕਰ ਬਾਬਾ ਜੀ, ਮਿਹਰ ਕਰੋ ਹੁਣ ਨਾ, ਮੀਂਹ ਵਗੈਰਾ ਬੰਦ ਕਰ ਦਿਓ ਹੁਣ, ਬਹੁਤ ਪਾ ਲਏ ਮੀਂਹ। ਹਾਂਜੀ, ਮੈਂ ਸਵੇਰੇ ਵੀਡੀਓ ਬਣਾਈ ਸੀ ਨਾ, ਮੈਨੂੰ ਉਦੋਂ ਐਂ ਸੀਗਾ ਵੀ ਚੱਲ ਹਵਾ ਚੱਲਦੀ ਆ ਵੀ ਇਹ ਸਾਰਾ ਸੁੱਕ ਜੂਗਾ ਹੁਣ ਧਰਤੀ ਵਗੈਰਾ, ਪਰ ਰੱਬ ਕਿੱਥੇ, ਕਹਿੰਦੇ ਨਹੀਂ ਜੀ। ਹੁਣ ਦੇਖ ਲਓ ਜੀ, ਫੇਰ ਮੀਂਹ ਆ ਗਿਆ ਨਾ, ਕਹਿੰਦੇ 3 ਦਿਨ ਮੀਂਹ ਪੈਣਾ, ਕਿੰਨਾ ਬੁਰਾ ਹਾਲ ਆ। ਬੱਚਿਆਂ ਦੀਆਂ ਵੀ ਕਹਿੰਦੇ ਛੁੱਟੀਆਂ ਵੱਧ ਗਈਆਂ ਨਾ 3 ਦਸੰਬਰ ਤੱਕ, ਪਹਿਲਾਂ 30 ਤੱਕ ਸੀਗੀਆਂ, 30 ਅਗਸਤ ਤੱਕ, ਹੁਣ ਕਹਿੰਦੇ 3 ਦਿਨ ਫੇਰ ਮੀਂਹ ਪੈਣਾ, ਤਾਂ ਹੁਣ 3 ਦਸੰਬਰ ਤੱਕ ਕਹਿੰਦੇ ਜੀ ਛੁੱਟੀਆਂ ਵੱਧ ਗਈਆਂ ਨਾ। ਚਲੋ ਬੱਚਿਆਂ ਦੀਆਂ ਤਾਂ ਛੁੱਟੀਆਂ ਜਾਂ ਸਕੂਲਾਂ ਦੇ ਤਾਂ ਇੱਕ ਪਾਸੇ, ਪਰ ਜਿਹੜੇ ਵਿਚਾਰੇ ਆ ਨਾ ਹੜ੍ਹ ਨਾਲ ਇੰਨੇ ਬੁਰਾ ਹਾਲ ਆ ਨਾ, ਛੱਤਾਂ 'ਤੇ ਰਹਿੰਦੇ ਆ ਜਾਂ ਕਿਤੇ ਹੋਰ, ਉਹਨਾਂ ਦਾ ਕਿੰਨਾ ਬੁਰਾ ਹਾਲ ਆ ਨਾ।
ਹਾਂਜੀ, ਹੁਣ 3 ਵੱਜ ਚੁੱਕੇ ਸ਼ਾਮ ਦੇ ਤੇ ਮੀਂਹ ਬੰਦ ਹੋ ਗਿਆ ਤੇ ਹਵਾ ਚੱਲ ਰਹੀ ਹੈ ਨਾ, ਪਤਾ ਹੀ ਨਹੀਂ ਲੱਗਦਾ ਜੀ ਕਦੋਂ ਮੀਂਹ ਆ ਜਾਂਦਾ, ਕਦੋਂ ਹਵਾ ਚੱਲਣ ਲੱਗ ਜਾਂਦੀ ਹੈ। ਦੇਖੋ ਨਾ ਨੀਚੇ ਹੁਣ ਹਵਾ ਨਾਲ ਸੁੱਕ ਵੀ ਗਿਆ ਨਾ। ਚਲੋ ਇੱਕ ਗੱਲੋਂ ਤਾਂ ਵਧੀਆ ਗੱਲ ਆ ਨਾ, ਸੁੱਕ ਗਿਆ ਹਵਾ ਨਾਲ, ਪਰ ਮੀਂਹ ਦਾ ਜੀ ਕੁਛ ਪਤਾ ਨਹੀਂ ਕਦੋਂ ਮੀਂਹ ਆ ਜਾਂਦਾ ਨਾ। ਤੇ ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਆ ਨਾ, ਮੈਂ ਜਿੱਥੇ ਹੜ੍ਹ ਵੀ ਆ ਤੇ ਮੀਂਹ ਵੀ ਆ ਨਾਲ ਨਾ। ਚਲੋ ਇੱਥੇ ਤਾਂ ਫਿਰ ਵੀ ਚਲੋ ਮੀਂਹ ਪੈਂਦਾ, ਹਵਾ ਚੱਲਦੀ ਆ ਨਾ, ਸੁੱਕ ਸੱਕ ਜਾਂਦਾ ਨਾ ਸਾਰਾ। ਤੇ ਉਹਨਾਂ ਵਿਚਾਰਿਆਂ ਦਾ ਨਾ, ਭੈਣ ਭਾਈਆਂ ਦਾ ਕੀ ਹੁੰਦਾ ਨਾ, ਛੋਟੇ ਛੋਟੇ ਬੱਚੇ ਆ ਨਾ, ਬੜਾ ਬੁਰਾ ਹਾਲ ਆ ਨਾ। ਅੱਜ ਤਾਂ ਜੀ ਇਹ ਵੀ ਵਿਚਾਰੀਆਂ ਅੰਦਰ ਹੀ ਨੇ ਜੀ, ਅੱਗੇ ਤਾਂ ਬਾਹਰ ਬੂਰ ਗੇੜਾ ਗੂੜਾ ਕੱਢੇ ਹੁੰਦੀਆਂ ਸੀ। ਉਹ ਦੂਜੀ ਤਾਂ ਗਈ ਹੈ ਨਾ ਤਾਂ ਬਾਹਰ ਜੀ, ਇਹ ਅੰਦਰ ਹੀ ਬੈਠੀ ਆ ਵਿਚਾਰੀ। ਆ ਜੀ ਨਿੰਬੂ ਪਿੱਛੇ ਲੱਗੇ ਹੋਏ ਸੀਗੇ, ਆਪਣੇ ਘਰ ਦੇ ਹੀ ਨੇ ਨਿੰਬੂ, ਭੈਣ ਦੇ ਪਿੱਛੇ ਲੱਗੇ, ਤੁਸੀਂ ਦੇਖੇ ਹੀ ਆ ਜੀ। ਤੇ ਇੱਧਰ ਜੀ ਨਬੂ ਨਾ ਕੱਲ ਤੋਰੀਆਂ ਤੋੜਨ ਗਿਆ ਤੇ ਸਾਰੀਆਂ ਹੀ ਤੋੜ ਲਿਆਏ ਜੀ ਤੋਰੀਆਂ, ਪੱਕੀਆਂ ਕੱਚੀਆਂ ਸਾਰੀਆਂ ਹਨਾ। ਵੀ ਐਂ ਸੀ ਵੀ ਜਿਹੜੇ ਪੱਕੀਆਂ ਸੀ ਰਹਿਣ ਦਿੰਦਾ ਹਨਾ, ਬੀ ਬਣ ਜਾਂਦਾ, ਉਹ ਸਾਰੀਆਂ ਹੀ ਤੋੜ ਲਿਆਇਆ ਜੀ। ਤੇ ਵਿੱਚੇ ਹੀ ਗੰਨੇ ਗੁੰਨੇ ਪਤਾ ਨਹੀਂ ਕੀ ਕੀ ਤੋੜ ਲਿਆਇਆ ਜੀ, ਕਾਫੀ ਕੁਛ ਤੋੜ ਕੇ ਲਿਆਇਆ।
ਤੁਸੀਂ
ਤੇ ਇੱਧਰ ਭੈਣ ਪਾਉਣ ਲੱਗੀ ਆ ਜੀ ਨਿੰਬੂ ਦਾ ਅਚਾਰ, ਖੱਟੀ ਮਿੱਠੀ ਚਟਣੀ।
ਅਚਾਰ ਨਹੀਂ ਪਾਉਂਦੇ, ਅਚਾਰ ਜਵਾਕ ਖਾਂਦੇ ਨਹੀਂ।
ਫਿਰ ਇਹ ਕੀ?
ਕਹਿੰਦੇ ਆਪਾਂ ਚਟਣੀ ਬਣਾਵਾਂਗੇ।
ਅੱਛਾ।
ਚਟਣੀ, ਮਿੱਠੀ ਚਟਣੀ, ਖੱਟੀ ਮਿੱਠੀ ਖਾ ਲੈਂਦੇ ਆ। ਤਾਂ ਕਰਕੇ ਫਿਰ ਆਪਾਂ ਚਟਣੀ ਬਣਾਉਂਦੇ ਆ। ਇਹ ਨਿੰਬੂ ਆਪਣੇ ਘਰ ਦੇ ਸੀਗੇ ਪਹਿਲਾਂ, ਉੱਥੇ ਸਾਡੀ ਜਗ੍ਹਾ ਬਣਦੀ ਆ ਪੀਰਾਂ ਦੀ, ਥੋੜ੍ਹੇ ਜਿਹੇ ਨਿੰਬੂ ਆਪਾਂ ਉੱਥੇ ਪਾ ਕੇ ਭੇਜੇ। ਤੇ ਆਪਣੇ ਤੁਸੀਂ ਦੇਖੋਗੇ ਸਾਡੇ ਨਿੰਬੂਆਂ 'ਚ ਬੀ ਬਹੁਤ ਘੱਟ ਆ, ਕਿਸੇ ਕਿਸੇ 'ਚ ਹੀ ਆ। ਆਹ ਹੁਣ ਜਿਵੇਂ ਕੱਟਦੇ ਆ, ਆਹ ਇਹਨਾਂ 'ਚ ਬਸ ਥੋੜ੍ਹੇ ਥੋੜ੍ਹੇ ਹੀ ਆ, ਕਈਆਂ 'ਚ ਤਾਂ ਬਿਲਕੁਲ ਹੀ ਹੈ ਨਹੀਂ ਨਿੰਬੂ। ਇਹ ਤੁਸੀਂ ਜਦੋਂ ਮੈਂ ਕੱਟੂੰਗੀ ਤੁਹਾਨੂੰ ਮੈਂ ਦਿਖਾਉਂਗੀ ਨਿੰਬੂ, ਕਈਆਂ 'ਚ ਹੈ ਨਹੀਂ ਗੇ। ਜਿਵੇਂ ਹੁਣ ਆਪਾਂ ਦੇਖਦੇ ਕੱਟ ਕੇ, ਸ਼ਾਇਦ ਇਹਦੇ 'ਚ ਹੋਣ ਨਾ ਆਵੇ, ਇਹਦੇ 'ਚ ਜਮਾਂ ਹੀ ਹੈ ਨਹੀਂ ਗੇ, ਦੇਖੋ ਜਮਾਂ ਹੀ ਹੈ ਨਹੀਂ ਵੀ। ਇੱਦਾਂ ਦੇ ਨਿੰਬੂ ਸਾਡੇ ਬਹੁਤ ਵਧੀਆ ਵਾ, ਦੇਖ ਲੱਗਦੇ ਐਡੇ ਐਡੇ ਆ, ਪਰ ਹੈ ਦੇਖੋ ਛਿਲਕ ਜਮਾਂ ਹੀ ਬਰੀਕ ਛਿਲਕ ਆ।
ਰਸੇ ਨਾਲ ਭਰੇ ਪਏ ਆ ਨਾ। ਰਸਾ ਬਹੁਤ ਆ।
ਪਾਟਣ ਲੱਗ ਜਾਂਦੇ ਆ ਤੇ ਛਿਲਕਾ ਦੇਖ ਲਓ ਜਮਾਂ ਬਰੀਕ ਆ। ਜੇ ਕਿਸੇ ਨੂੰ ਊਂ ਦੇਣੇ ਹੋਣ ਤਾਂ ਨਖਰੇ ਕਰਦੇ ਆ, ਪਰ ਦੇਖੋ ਕਿੰਨੇ ਮਹਿੰਗੇ ਨਿੰਬੂ ਆ। ਇਹ ਵੱਡੇ ਆ, ਇਹ ਛੋਟੇ ਆ, ਜੇ ਫ੍ਰੀ 'ਚ ਦੇਣੇ ਹੋਣ ਫਿਰ ਸਾਰੇ ਲੈ ਲੈਂਦੇ ਆ।
ਅਸੀਂ ਤਾਂ ਨਖਰੇ ਕੀਤੇ ਨਹੀਂ, ਨਬੂ ਨੇ ਤਾਂ ਭਰਤਾ ਲਿਫਾਫਾ ਆਪਣੇ ਡੈਡੀ ਦਾ, ਡੈਡੀ ਆ ਵੀ ਲੈ ਜਾਓ, ਹੋਰ ਲੈ ਜਾਓ, ਹੋਰ ਲੈ ਜਾਓ।
ਹਾਂ,
ਨਵਜੋਤ ਨੇ ਜੀ ਸੰਗਰੂਰ ਭੇਜਿਆ ਸੀ ਜਦੋਂ ਇਹਦੇ ਡੈਡੀ ਮੈਨੂੰ ਛੱਡਣ ਆਏ ਸੀ, ਵੀ ਡੈਡੀ ਆ ਵੀ ਲੈ ਜਾਓ, ਉਹ ਵੀ ਲੈ ਜਾਓ, ਹੋਰ ਲੈ ਜਾਓ। ਮੈਂ ਕਿਹਾ ਇੰਨੇ ਕੀ ਕਰਨੇ, ਕਹਿੰਦਾ ਨਹੀਂ ਮੰਮੀ ਲੈ ਜਾਓ।
ਚੱਲ ਇਹ ਤਾਂ ਹੁਣ ਆਪਣੇ ਰਿਸ਼ਤੇਦਾਰ, ਆਪਾਂ ਰਿਸ਼ਤੇਦਾਰਾਂ ਨੂੰ ਚੀਜ਼ ਨਹੀਂ ਦੇਵਾਂਗੇ ਤੇ ਹੋਰ ਕਿਹਨੂੰ ਦੇਵਾਂਗੇ?
ਤੇ ਇੱਧਰ ਆਪਾਂ ਜਵਾਕਾਂ ਨੇ ਅੱਜ ਕਹਿੰਦੇ ਪੂਰੀਆਂ ਕੱਢਣੀਆਂ ਤੇ ਆਪਾਂ ਬਣਾਏ ਸੀ ਇੱਧਰ ਆਹ ਕਾਬਲੀ ਛੋਲੇ ਤੇ ਆਲੂ ਗ੍ਰਾਈਂਡ ਕਰਕੇ। ਇਹ ਵੀ ਸੌਖਾ ਤਰੀਕਾ, ਜੇ ਤੁਸੀਂ ਦੇਖਣੇ ਆ ਤਾਂ ਸਾਡੇ ਚੈਨਲ ਤੇ ਦੇਖ ਸਕਦੇ ਹੋ।
ਦਿਲਪ੍ਰੀਤ ਕੌਰ ਬਲੌਗ ਚੈਨਲ ਤੇ ਤੁਸੀਂ ਰੈਸਪੀ ਸਾਰੀ ਦੇਖ ਸਕਦੇ ਹੋ ਜੀ।
ਐਂ ਕੱਟ ਕੇ ਤੇ ਬੀ ਜਮਾ ਨਾ ਹੋਣ ਤੇ ਬੀਆਂ ਨਾਲ ਕੜੱਤਣ ਹੋ ਜੂਗੀ, ਤੇ ਇਹਨੂੰ ਛੋਟੇ ਛੋਟੇ ਪੀਸ ਕਰਕੇ ਤੇ ਗ੍ਰਾਈਂਡ ਕਰਨਾ। ਗ੍ਰਾਈਂਡ ਕਰਕੇ ਉਦੋਂ ਬਾਅਦ ਚ ਆਪਾਂ ਤੁਹਾਨੂੰ ਗੈਸ ਤੇ ਬਣਾ ਕੇ ਦਿਖਾਵਾਂਗੇ ਵੀ ਚਟਨੀ ਕਿਵੇਂ ਬਣਦੀ ਹੈ।
ਚਲੋ ਜੀ, ਭੈਣ ਹਨਾ ਇਹਨਾਂ ਨੂੰ ਕਰਦੀ ਆ, ਕੱਟਦੀ ਆ ਤੇ ਗ੍ਰਾਈਂਡ ਕਰਦੀ ਆ ਤੇ ਫਿਰ ਆਪਾਂ ਬਾਅਦ ਚ ਦੇਖਦੇ ਆ। ਤੇ ਮੈਂ ਜਾ ਰਹੀ ਹਾਂ ਜੀ ਆਪਣੇ ਭਾਣਜੇ ਨਾਲ ਪੱਟੀ ਕਰਾਉਣ ਜੀ। ਚੱਲੀਏ ਪੁੱਤ?
ਚਲੋ ਜੀ, ਲੈਣੀ ਆ ਮੰਮੀ ਤੋਂ ਜੀ।
ਤੇ ਮੈਂ ਹਾਂਜੀ ਰਮਨਾ।
ਦੀ ਵੱਡੀ ਕੁੜੀ ਦਾ ਜਨਮ ਦਿਨ ਆ ਜੀ।
ਜਨਮ ਦਿਨ ਹੈਗਾ, ਪਰ ਮੈਂ ਕੇਕ ਕੱਟ ਕੇ ਬਾਹਲਾ ਰਾਜੀ ਸੀਗੀ।
ਖਾਣ ਨੂੰ ਲਿਆ ਲਓ।
ਮੈਨੂੰ ਆਇਆ ਹੁੰਦਾ ਵੀ ਇੱਕ ਤਾਂ ਉਮਰ ਘਟਦੀ ਆ ਹਨਾ, ਹੁਣ ਮੇਰਾ ਕੇਕ ਕੱਟਿਆ ਮੈਨੂੰ ਬਹੁਤ ਉਹ ਲੱਗਾ, ਮੈਂ ਕਿਹਾ ਉਹੀ ਕਿਸੇ ਚੀਜ਼ ਦਿੱਤੀ ਜਾਂਦੀ ਤੇ ਵੀ ਇੱਕ ਤਾਂ ਉਮਰ ਘਟਦੀ ਆ ਤੇ ਇੱਕ ਇਹਨਾਂ ਨੂੰ ਜਨਮ ਦਿਨ ਤਾਂ ਗੋਰਿਆਂ ਦੇ ਪੁੱਠੇ ਰਿਵਾਜ।
ਪਾਰਟੀ ਤਾਂ ਆਪਾਂ ਲੈਣੀ ਹੀ ਲੈਣੀ ਆ।
ਕੋਈ ਤਾਂ ਗੱਲ, ਪਾਰਟੀ ਤਾਂ ਲੈਣੀ ਹੀ ਲੈਣੀ।
ਚਲੋ ਠੀਕ ਹੈ ਜੀ, ਆਪਾਂ ਫਿਰ ਮਿਲਦੇ ਹਾਂ ਜੀ, ਪੱਟੀ ਕਰਾਈਏ। ਹੈਂ?
ਉਹ ਸਿੰਪਲ ਕੈਮਰੇ ਤੋਂ।
ਨਹੀਂ, ਉਹ ਚ ਬਣਦੀ ਨਹੀਂ।
ਕਿੰਨੀ ਦੂਰ ਲੱਗ ਰਿਹਾ ਨਾ ਰਾਜਵੀਰ।
ਆਪਾਂ ਵੀ ਜਾਣਾ ਨਾਲ। ਅੱਜ ਬਰਥਡੇ ਆ। ਦੇਖੀ ਹਵਾ ਕਿੰਨੀ ਸੋਹਣੀ ਚੱਲਦੀ ਹੈ ਨਾ, ਪਰ ਕੈਮਰੇ 'ਚ ਨਹੀਂ ਦਿਖਦੀ, ਉਹ ਦੇਖ ਕਿੰਨੀ ਹਵਾ ਬਹੁਤ ਸੋਹਣੀ ਚੱਲਦੀ ਹੈ। ਓਹੋ ਹੋ, ਠੰਡ ਠੰਡ ਲੱਗਦੀ ਹੈ ਨਾ, ਠੰਡੀ ਠੰਡੀ ਹਵਾ ਆ। ਬਾੜ ਕਰੇਲਿਆਂ ਦੀ ਵੇਲ ਆ ਨਾ, ਉਹ ਦੂਸਰੇ ਸੀ ਪਰਮਲ।
ਨਹੀਂ ਨਹੀਂ, ਬਾੜ ਕਰੇਲਿਆਂ ਦਾ।
ਅੱਛਾ।
ਸੋ ਗਾਇਜ਼, ਹੁਣ ਆਪਾਂ ਚੱਲੇ ਆਂ ਡਾਕਟਰ ਦੇ।
ਜਿਹੜਾ ਵੱਡਾ ਆ ਉਹ ਮੇਰਾ, ਉਹ ਚ ਮਿਰਚ ਵੱਧ ਪਾਈ ਹੋਈ ਆ।
ਤੇ ਆਪਾਂ ਪੱਟੀ ਕਰਾਏ ਜੀ ਤੇ ਬਾਹਰ ਦੇਖੋ ਜੀ, ਬਾਰਿਸ਼ ਵੀ ਹੋਣ ਲੱਗ ਗਈ।
ਬਾਰਿਸ਼ ਉਹ ਭੂਰ ਜੀ
ਭੂਰ ਪੈਣ ਲੱਗ ਗਈ ਬਸ।
ਜਿਹੜੇ ਛੱਤਾਂ
ਪਤਾ ਹੀ ਨਹੀਂ ਇਹਦਾ ਹੁਣ। ਲੈ ਪ੍ਰੀਤ, ਪਿੱਛੇ ਰੱਖਣੇ ਕਿ ਇੱਥੇ ਹੀ ਰੱਖਣੇ?
ਆਪਦੇ ਕੋਲ ਹੀ ਰੱਖਣੀ ਸੀ ਮੈਂ ਤਾਂ।
ਛੱਡ ਦੇ, ਇੱਥੇ ਰੱਖ ਦਿੰਨੇ ਹਾਂ। ਹਾਂਜੀ, ਦਵਾਈਆਂ ਵੀ ਨਾਲ ਹੀ ਆ ਤੇ ਖਾਣ ਪੀਣ ਦਾ ਸਮਾਨ ਵੀ ਨਾਲ ਹੀ ਆ ਜੀ। ਨਵਜੋਤ ਵੀ ਵੇਟ ਕਰਦਾ ਹੁਣ।
ਨਵਜੋਤ।
ਚਲੀਏ।
ਹਾਂ।
ਹਾਂਜੀ, ਦੇਖ ਲਓ ਜੀ, ਇਹ ਵੀ ਕਿੰਨਾ ਵਧੀਆ ਕੰਮ ਕਰ ਰਹੇ। ਰੋਡਾਂ ਤੇ ਜਿਹੜੇ ਟੋਏ ਟਿੱਬੇ ਜਿਹੇ ਨਹੀਂ ਪੈ ਜਾਂਦੇ ਨਾ, ਉਹ ਭਰ ਰਹੇ ਆ ਨਾ, ਵੀ ਲੰਘਣ ਵਾਲਿਆਂ ਨੂੰ, ਆਉਣ ਜਾਣ ਵਾਲਿਆਂ ਨੂੰ ਸੌਖਾ ਹੋਵੇ ਨਾ। ਚਲੋ ਪਰਮਾਤਮਾ ਇਹਨਾਂ ਦੀ ਨਾ ਕਮਾਈ ਵਿੱਚ ਵਾਧਾ ਪਾਵੇ ਨਾ, ਕਿੰਨੀ ਸੇਵਾ ਕਰ ਰਹੇ ਨੇ ਨਾ, ਕੋਈ ਕੋਈ ਕਰਦਾ ਵਾ ਨਾ।
ਇਹੋ ਜਿਹੀ ਸੇਵਾ ਵੀ।
ਤੇ ਹਾਂਜੀ, ਆਪਾਂ ਘਰੇ ਪਹੁੰਚ ਚੁੱਕੇ ਹਾਂ ਜੀ। ਉਹ ਸਾਹਮਣੇ ਫਿਰਦਾ ਨਵਜੋਤ, ਤੇ ਇਹ ਆਪਾਂ ਤੋਂ ਪਹਿਲਾਂ ਹੀ ਪਹੁੰਚ ਗਿਆ ਜੀ ਘਰੇ, ਕਿਉਂਕਿ ਇਹ ਗੁਰਦੁਆਰਾ ਸਾਹਿਬ ਗਿਆ ਸੀ ਪਾਠ ਸਿੱਖਣ। ਤੇ ਇਹ 6 ਵਜੇ ਆ ਜਾਂਦਾ, 4 ਤੋਂ 6 ਜਾਂਦਾ ਜੀ ਇਹ ਗੁਰਦੁਆਰਾ ਸਾਹਿਬ, ਤੇ ਆ ਗਿਆ ਸੀਗਾ ਜੀ।
ਤੂੰ ਕਾ ਚੱਕਿਆ ਇਹਨੂੰ? ਪਹਿਲਾਂ ਉੱਠ, ਇਹਨੂੰ ਖੁੱਲੇ ਛੱਡ।
ਨਹੀਂ।
ਆ ਰੀਸਾਂ ਕਰਦਾ।
ਉਹੀ ਉਹਨਾਂ ਨੂੰ ਬੰਨੀ ਫਿਰਦਾ ਵਾ।
ਹਾਂ।
ਚਲੋ ਜੀ, ਜੈਸਮੀਨ ਨੂੰ ਹੈਪੀ ਬਰਥਡੇ ਕਹੋ ਸਾਰੇ ਜਾਣੇ।
ਲੈ ਪੈਸੇ ਹਟੇ ਉਹਨੂੰ ਕਾਹਦਾ ਹੈਪੀ ਬਰਥਡੇ ਪਾਰਟੀ।
ਜੀਜਾ ਜੀ ਕਹੋ ਤੁਹਾਡੀ ਕੁੜੀ ਦਾ happy birthday.
Happy birthday to you, ਡਰਾਤਾ ਹੀ ਮੈਂ ਤੈਨੇ।
Jasmine, happy birthday.
Happy birthday.
ਕਹਿੰਦਾ ਪੈਂਦਾ ਨੇ ਡਰਾਤਾ ਸੀ।
ਮੇਰਾ ਬਲੱਡ ਕਢਾਤਾ ਸੀ।
ਮੇਰਾ ਬਲੱਡ ਕਢਾਤਾ ਸੀ।
ਕੋਈ ਹਾਂ।
ਮਾਸੀ ਮੇਰੀ ਨੂੰ।
ਨਾੜਿਆਂ ਨੂੰ ਮੈਂ ਵੀ ਕਹਾਂ ਨੇਰੇ।
ਲੈ ਫੜੋ ਬਾਈ ਆ ਨਮੂ ਦਾ ਚਮਚ।
ਖਾ ਲਓ ਵੀ ਖਾ ਲਓ।
Happy birthday Jasmine, happy birthday.
ਉਹਨੇ ਖਾਤਾ
ਦਿਖਾ ਕਿਹੜੀ ਆ।
ਹਰੀ
ਚਲ ਬੋਲ।
ਤੁਹਾਨੂੰ
ਤੇ ਦੇ ਦੇ ਫਿਰ।
ਮੇਰੇ ਕੰਨਿਓ ਸਾਰਿਆਂ ਨੂੰ Happy birthday.
ਹਰੀ ਤੇ ਦੇ ਦੇ।
ਓ ਦੀਦੀ ਨੂੰ ਹੈਪੀ ਬਰਥਡੇ।
ਹਰੀ ਤੇ ਦੇ ਦੇ।
ਆ ਵੀ ਪਈ ਇੱਧਰ ਆਪਣੇ ਹਰੀ ਦਾ।
ਸੋ ਮੱਚ ਦੀਦੀ, ਹੈਪੀ ਬਰਥਡੇ।
ਇਹ ਚ ਕੱਟ ਲੂ।
ਹੈਗੀ।
ਹਾਂਜੀ, ਆਪਾਂ ਪੇਟ ਪੂਜਾ ਕਰ ਲਈ, ਬਰਗਰ ਖਾ ਲਏ, ਜੈਸਮੀਨ ਦਾ ਜਨਮ ਦਿਨ ਮਨਾ ਲਿਆ ਜੀ, ਪੇਟ ਪੂਜਾ ਹੋ ਗਈ ਤੇ ਹੁਣ ਆਪਾਂ ਰਹਿਰਾਸ ਹੋ ਗਿਆ ਜੀ। ਤੇ ਆਪਾਂ ਕਿੰਨਾ ਟਾਈਮ ਹੋ ਗਿਆ? 7 ਵੱਜ ਗਏ ਜੀ, 6:45। ਤੇ ਹੁਣ ਆਪਾਂ ਕਰਦੇ ਹਾਂ ਜੀ ਪਾਠ ਪੂਜਾ ਜੀ।
ਇਹ ਹੈਗੇ ਚੌਲ। ਆਪਾਂ ਜੀਰਾ ਮਿਕਸ ਕਰਦੇ ਕਿਉਂਕਿ ਇਹ ਸਾਡਾ ਸਾਡਾ ਤੇ ਉਹ ਰਹਿ ਜਾਂਦਾ, ਤਾਂ ਕਰਕੇ।
ਤੇ ਆ ਭੈਣ ਨੇ ਕੱਟ ਲਿੱਤੇ ਜੀ। ਤੇ ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਬਸਦੇ ਰਹੋ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ।